ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਅੱਜ ਆਪਾਂ ਫੇਰ ਲੈ ਕੇ ਆਏ ਬਾਈ ਤੁਹਾਡੇ ਲਈ ਕਬੂਤਰ ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਆ ਬਾਈ। ਇੱਕ ਘਰ ਦੇ ਹੀ ਕਬੂਤਰ ਨੇ ਸਾਰੇ, ਤੋਤੇ ਰੰਗੀ ਛਤਰੀ ਤੇ ਲੱਗੇ ਹੋਏ ਆ ਬਾਈ। ਠੀਕ ਹੈ ਬਾਈ ਜੀ। ਤੇ ਇਹ ਪਿਛਲੇ ਸਾਲ ਜਿਹੜੇ ਰਹਿ ਗਏ ਸੀ ਉਹ ਕਬੂਤਰ ਨੇ ਬਾਈ, ਪਿਛਲੇ ਸਾਲ ਬੰਦੇ ਬਾਜੀ ਨਹੀਂ ਛੱਡੇ ਗਏ ਜਿਹੜੇ, ਉਹ ਕਬੂਤਰ ਆ ਬਾਈ ਜੀ, ਉੜਦੇ ਕਬੂਤਰ ਸਾਰੇ ਦੇ ਸਾਰੇ। ਤੇ ਆਜੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਆ ਬਾਈ। ਤੇ ਕਬੂਤਰ ਬਹੁਤ ਵਧੀਆ ਕਬੂਤਰ ਆ ਬਾਈ। ਲਓ ਬਾਈ ਜੀ, ਕਰੋ ਚੈੱਕ ਮਦੀਨ ਬਾਈ। ਚਿੱਟੀਆਂ ਅੱਖਾਂ, ਲੰਬੀ ਨੋਕ ਆ ਬਾਈ, ਚਿੱਟੀ ਭੂਰੀ ਜਿਹੀ ਨੋਕ ਆ, ਲਾਲ ਚੀਨੀ ਮਦੀਨ ਆ ਬਾਈ। ਕਰ ਲਓ ਬਾਈ ਚੈੱਕ, ਤੋਹਫੇ ਆ ਤੋਹਫੇ ਬਾਈ, ਉੱਡਣ ਵਾਲੇ ਕਬੂਤਰ ਆ ਬਾਈ, ਉੱਡਣ ਵਾਲੇ। ਕਰੋ ਬਾਈ ਜੀ ਪੰਜਾਂ ਦਾ ਸ਼ੌਂਕ, ਤੋਤੇ ਰੰਗੀ ਛਤਰੀ ਦੇ ਲੱਗੇ ਹੋਇਆ ਬਾਈ ਜੀ। ਦੇਖੋ ਬਾਈ, ਕਰੋ ਕੱਲਾ ਕੱਲਾ ਕਬੂਤਰ ਚੈੱਕ ਬਾਈ ਜੀ। ਲੋ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ ਬਾਈ। ਲਾਲ ਚੀਨਾ ਸਿੰਬਲ ਸਿਰ ਤੇ ਚੁੱਟ ਜੇ, ਪੂਰੀ ਨੋਕ ਹੈ ਬਾਈ, ਚਿੱਟੀਆਂ ਅੱਖਾਂ ਨੇ। ਠੀਕ ਹੈ ਬਾਈ ਜੀ। ਤੋਤੇ ਰੰਗੀ ਛਤਰੀ ਤੇ ਲੱਗੇ ਹੋਇਆ ਬਾਈ ਇਹ ਕਬੂਤਰ, ਕਰ ਲਓ ਚੈੱਕ ਬਾਈ। ਥੱਲੇ ਨੀਲਾ ਝਾਲਰਾ ਬਾਈ ਛਤਰੀ ਦੇ, ਨੀਲਾ ਝਾਲਰਾ ਉੱਤੇ ਤੋਤੇ ਰੰਗੀ ਛਤਰੀ ਆ ਬਾਈ। ਲਓ ਬਾਈ ਜੀ, ਕਰੀ ਚੱਲੋ ਚੈੱਕ ਕੱਲਾ ਕੱਲਾ ਕਬੂਤਰ। ਅੱਜ ਤੁਹਾਨੂੰ ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇਣਾ ਬਾਈ। ਠੀਕ ਹੈ ਬਾਈ ਜੀ। ਲਓ ਬਾਈ, ਕਰੋ ਚੈੱਕ। ਸਾਫ ਚਿੱਟਾ, ਚਿੱਟੀਆਂ ਅੱਖਾਂ, ਮੋਤੀਆਂ ਵਰਗੀਆਂ ਚਿੱਟੀਆਂ ਅੱਖਾਂ ਨੇ ਬਾਈ, ਚਿੱਟੀਆਂ ਨੋਕ ਆ ਬਾਈ ਜੀ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ, ਕਬੂਤਰ ਆ ਬਾਈ ਉੱਡਣ ਵਾਲੇ। ਲਓ ਬਾਈ ਜੀ, ਪੰਜਿਆਂ ਦਾ ਸ਼ੌਂਕ ਕਰ ਲਓ। ਜਿਹੜੇ ਕਹਿੰਦੇ ਸਾਨੂੰ ਚਿੱਟੇ ਕਬੂਤਰ ਚਾਹੀਦੇ ਹੈਗੇ, ਆ ਤੁਹਾਡੇ ਖਾਤਰ ਚਿੱਟੇ ਹੀ ਲੈ ਕੇ ਆਏਂਗੇ। ਇੱਕ ਤਾਂ ਕਬੂਤਰ ਹੋਣੇ ਆ ਬਾਈ ਲਾਲ ਚੀਨੇ ਚ ਹੋਏ, ਨਹੀਂ ਤੇ ਚਿੱਟੇ ਕਬੂਤਰ ਆ ਬਾਈ ਇਹ। ਲਓ ਬਾਈ ਜੀ, ਕਰੋ ਚੈੱਕ, ਪੀਲੀਆਂ ਅੱਖਾਂ, ਪੂਰੀ ਨੋਕ ਬਾਈ, ਸਾਫ ਚਿੱਟੇ। ਲਓ ਬਾਈ ਜੀ, ਕਰੋ ਚੈੱਕ ਪਰ ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ। ਲਓ ਬਾਈ, ਕਰਾਓ ਬਾਈ ਸ਼ੌਂਕ ਕੱਲੇ ਕੱਲੇ।
ਇੱਕ ਘਰ ਦੇ ਬਾਈ ਸਾਰੇ ਇਹ, ਠੀਕ ਹੈ। ਤੋਤੇ ਰੰਗੀ ਛਤਰੀ ਦੇ ਲੱਗੇ ਹੋਏ ਆ ਬਾਈ ਜੀ। ਲਓ ਬਾਈ, ਇਹਦੀਆਂ ਵੀ ਚਿੱਟੀਆਂ ਅੱਖਾਂ, ਪੂਰੀ ਨੋਕ ਬਾਈ, ਦੇਖ ਲਓ, ਇੱਕੋ ਹੀ ਨਸਲ ਹੈਗੀ। ਠੀਕ ਹੈ ਬਾਈ ਜੀ। ਆਹ ਲਓ ਜੀ, ਇਹਦੇ ਲਾਸਟ ਕੰਨੀ ਪੱਟੀ ਹੈ, ਦੇਖ ਲਓ। ਆਹ ਵੀ ਚੈੱਕ ਕਰਾ ਦਿੰਦਾ ਤੁਹਾਨੂੰ, ਤੇ ਇਧਰੋਂ ਵੀ ਦੇਖ ਲਓ ਬਾਈ, ਲਾਸਟ ਕੰਨੀ ਪੱਟੀ ਹੈ, ਤਾਂ ਸਮਝ ਲਓ ਕਿੰਨਾ ਕੁ ਚੰਗਾ ਜਾਨਵਰ ਹੈ। ਇੱਕੋ ਹੀ ਨਸਲ ਆ ਬਾਈ ਇਹ। ਲਓ ਬਾਈ, ਦੇਖ ਲਓ, ਬੈਠੇ ਬੂਠੇ ਤੋਂ ਪਤਾ ਲੱਗ ਜਾਂਦਾ ਤੁਹਾਨੂੰ ਵੀ ਕਿਹੋ ਜਿਹੇ ਕਬੂਤਰ ਹੈਗੇ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ ਬਾਈ, ਸਿਰ ਤੇ ਛਿੱਟੇ ਨੇ ਲਾਲ ਜੇ, ਪੂਰੀ ਨੋਕ ਉਹੀ ਸਾਫ ਚਿੱਟਾ। ਕਰ ਲਓ ਬਾਈ ਫਰਾਂ ਦਾ ਸ਼ੌਂਕ ਆ। ਇੱਕ ਘਰ ਦੇ ਕਬੂਤਰ ਆ ਬਾਈ ਇਹ ਸਾਰੇ, ਇੱਕੇ ਘਰ ਦੇ। ਤੋਤੇ ਰੰਗੀ ਛਤਰੀ, ਥੱਲੇ ਨੀਲਾ ਝਾਲਰਾ ਬਾਈ ਜੀ। ਲਓ ਬਾਈ ਜੀ, ਸਾਫ ਚਿੱਟੇ। ਲਓ ਬਾਈ ਜੀ, ਕਰੋ ਚੈੱਕ। ਪੀਲੀਆਂ ਅੱਖਾਂ ਬਾਈ, ਉਹੀ ਚਿੱਟੀ ਨੋਕ, ਸਾਫ ਚਿੱਟਾ ਬਾਈ। ਤੁਹਾਨੂੰ ਆਪ ਹੀ ਪਤਾ ਲੱਗ ਰਿਹਾ ਵੀ ਇੱਕੋ ਹੀ ਨਸਲ ਹੈ, ਇੱਕੋ ਹੀ ਘਰ ਦੇ ਆ ਇਹ। ਠੀਕ ਹੈ ਬਾਈ ਜੀ। ਕਰ ਲਓ ਬਾਈ ਕੱਲੇ ਕੱਲੇ ਦਾ ਸ਼ੌਂਕ। ਲਓ ਬਾਈ ਜੀ, ਕਰੋ ਚੈੱਕ। ਪੀਲੀਆਂ ਅੱਖਾਂ, ਉਹੀ ਨੋਕ ਹੈਗੀ ਚਿੱਟੀ ਜੀ। ਠੀਕ ਹੈ ਬਾਈ ਜੀ, ਕਰ ਲਓ ਬਾਈ ਫਰਾਂ ਦਾ ਸ਼ੌਂਕ। ਦੇਣੇ ਹੈ ਬਾਈ ਤਿੰਨ ਤਿੰਨ ਸੌ ਦੇ, ਚਾਹੇ ਸਾਰੇ ਇਕੱਠੇ ਬੁੱਕ ਕਰਾਉਣਾ, ਇਕੱਠੇ ਕਰਾ ਲਓ ਬਾਈ ਜੀ, ਕੋਈ ਚੱਕਰ ਨਹੀਂ ਹੈਗਾ ਬਾਈ। ਲਓ ਬਾਈ ਜੀ, ਇੱਕ ਘਰ ਦੇ ਕਬੂਤਰ ਆ ਬਾਈ, ਐਤਕੀਂ ਬਾਜੀਆਂ ਛੱਡਣ ਕੰਨੀਓਂ ਰਹਿ ਗਏ ਬਾਈ ਇਹ। ਤੇ ਉਹ ਕਬੂਤਰ ਆ ਜਿਹੜੇ ਰਹਿ ਗਏ ਬਾਈ ਛੱਡਣ ਕੰਨੀਓਂ। ਠੀਕ ਆ ਬਾਈ ਜੀ, ਕਰੋ ਬਾਈ ਚੈੱਕ। ਦੇਣੇ ਆਪਣੇ ਉਹੀ ਤਿੰਨ ਤਿੰਨ ਸੌ ਦੇ। ਲਓ ਬਾਈ ਜੀ, ਕਾਲੀ ਭੂਰੀ ਨੋਕ ਆ ਬਾਈ, ਕਾਲੀ ਭੂਰੀ, ਪੀਲੀਆਂ ਅੱਖਾਂ, ਲਾਲ ਛੁੱਟ ਨੇ ਬਾਈ। ਆ ਦੇਖੋ, ਇਹ ਲਾਲ ਛਿੱਟ ਨੇ ਬਾਈ ਇਹਦੇ ਸਿਰ ਤੇ ਕਰਦਾ। ਇੱਕੋ ਘਰ ਦੇ ਕਬੂਤਰ ਆ ਬਾਈ ਇਹ ਸਾਰੇ ਦੇ ਸਾਰੇ। ਕਰ ਲਓ ਬਾਈ ਫਰਾਂ ਦਾ ਸ਼ੌਂਕ।
ਲਓ ਬਾਈ, ਕਰਾ ਦੇ ਵੀ ਚੈੱਕ ਕੱਲਾ ਕੱਲਾ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਹੋਰ ਇੱਕ ਦਿਖਾਉਣਾ ਤੁਹਾਨੂੰ। ਚਿੱਟੀਆਂ ਅੱਖਾਂ, ਕਾਲੀ ਨੋਕ ਬਾਈ, ਸਾਫ ਚਿੱਟਾ ਬਾਈ, ਇਹ ਵੀ ਸਾਫ ਚਿੱਟਾ ਬਾਈ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਪੰਜਿਆਂ ਦਾ ਸ਼ੌਂਕ ਕਰ ਲਓ। ਇਹਦੇ ਪੈਰ 'ਚ ਪੱਕੀ ਠੱਲ ਪਈ ਹੋਈ ਆ ਬਾਈ ਜੀ, ਦੇਖ ਸਕਦੇ ਹੋ। ਇਹਦੇ ਪੈਰ ਵੀ ਇਹਨਾਂ ਨਾਲ ਗੂੜੇ ਆ ਥੋੜੇ ਜਿਹੇ, ਪਰ ਹੈਗੇ ਇੱਕ ਘਰ ਦੀ ਆ ਬਾਈ ਇਹ ਸਾਰੇ। ਲਓ ਬਾਈ ਜੀ, ਕਰੋ ਚੈੱਕ ਮਦੀਨਾ। ਚਿੱਟੀਆਂ ਅੱਖਾਂ, ਪੂਰੀ ਨੋਕ ਬਾਈ, ਲਾਲ ਚੀਨੀ ਆ ਬਾਈ ਇਹ ਵੀ। ਠੀਕ ਆ ਬਾਈ, ਇਹਦੀ ਲਾਸਟ ਲਾਸਟ ਝਾੜਨ ਕੰਨੇ ਹੋ ਰਹਿੰਦੀ ਆ ਬਾਈ, ਆ ਦੇਖੋ, ਰਹਿੰਦੀ ਆ ਲਾਸਟ ਲਾਸਟ ਬਾਈ ਇਹਦੀ। ਬਸ ਝੜ ਕੇ ਨਵੀਂ ਪਰ ਦਸੇ ਪਰ ਸਾਫ ਹੋ ਜਾਣੇ ਆ ਬਾਈ ਇਹ। ਲਓ ਬਾਈ, ਕਰ ਲਓ ਚੈੱਕ ਫਰ। ਗਿੱਠੂ ਜੀ ਕਬੂਤਰੀ ਆ ਬਾਈ, ਜਮਾ ਗਿੱਠੂ ਜੀ। ਲਓ ਬਾਈ ਜੀ, ਦੇਖੋ, ਜਮਾ ਗੁਟਕੂ ਜੀ ਕਬੂਤਰੀ ਹੈਗੀ। ਲਓ ਬਾਈ ਜੀ, ਕਰੋ ਚੈੱਕ। ਲਾਲ ਰੱਤਾ ਬਾਈ, ਪੀਲੀ ਅੱਖਾਂ, ਲਾਲ ਰੱਤਾ ਬਾਈ। ਠੀਕ ਆ ਬਾਈ ਜੀ, ਨੋਕ ਕਾਲੀ, ਲਾਲ ਰੱਤਾ ਬਾਈ ਜੀ ਇਹ। ਕਰ ਲਓ ਚੈੱਕ ਬਾਈ। ਲਓ ਬਾਈ ਜੀ, ਲਿਆ ਵੀ ਮਿੱਤਰਾ, ਮੈਨੂੰ ਦਿਖਾਉਣ ਦੇ ਹੁਣ ਕੱਲਾ ਕੱਲਾ ਕਰਕੇ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰਾਂ ਦੇ ਚਿਹਰੇ ਚੂਰੇ ਚੈੱਕ ਕਰ ਲਓ ਬਾਈ। ਦੇਖੋ ਬਾਈ ਜੀ, ਚਿੱਟੀਆਂ ਤੇ ਪੀਲੀਆਂ ਅੱਖਾਂ ਨੇ ਇਹਨਾਂ ਚ ਅੱਜ। ਇੱਕ ਘਰ ਦੇ ਕਬੂਤਰ ਆ ਬਾਈ ਸਾਰੇ। ਲਓ ਬਾਈ, ਕਰ ਲਓ ਚੈੱਕ ਕੱਲਾ ਕੱਲਾ। ਕਰ ਲਓ ਬਾਈ ਕੱਲਾ ਕੱਲਾ ਚੈੱਕ।
ਦੇਖ ਲਓ, ਇੱਕੋ ਹੀ ਸ਼ਕਲਾਂ ਨੇ, ਇੱਕੋ ਹੀ ਘਰ ਦੇ ਆ ਬਾਈ। ਹਲੋ, ਫਰਕ ਹੈਗਾ ਕੋਈ ਮਾੜਾ ਮੋਟਾ ਫਰਕ ਹੋਊ ਉੱਨੀ ਇੱਕੀ ਦਾ, ਕਿਉਂਕਿ ਇੱਕ ਘਰ ਦੀ ਨੇ ਬਈ ਇਹ ਸਾਰੇ। ਬਾਕੀ ਤੁਹਾਨੂੰ ਰੰਗ ਰੁੰਗ ਲੱਗੇ ਹੋਏ ਤੇ ਪਤਾ ਲੱਗੇ ਗਿਆ ਵੀ ਇੱਕੋ ਘਰ ਦੇ ਕਬੂਤਰ ਹੈਗੇ। ਇਹ ਆਪਾਂ ਨੇ ਸਾਰੇ ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ। ਕਰ ਲਓ ਬਾਈ ਚੈੱਕ ਕੱਲਾ ਕੱਲਾ ਕਬੂਤਰ ਦੇਖੋ ਅੱਜ ਹੈ ਕੀ ਹੈ ਕੁਛ। ਦੱਸਦੇ ਆ ਬਾਈ, ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ ਸਾਰੇ। ਠੀਕ ਹੈ ਜੀ। ਲਓ ਬਾਈ ਜੀ, ਕਰ ਲਓ ਕੰਡੀਸ਼ਨ ਚੈੱਕ ਕਬੂਤਰਾਂ ਦੀ। ਇਹ ਟੋਟਲ ਹੈਗਾ ਬਾਈ ਤਿੰਨ ਦੂਣੀ ਛੇ ਤੇ ਤਿੰਨ ਨੌ ਤੇ ਤਿੰਨ ਬਾਰਾਂ ਕਬੂਤਰ ਆ ਬਾਈ ਟੋਟਲ ਇਹ। ਜੇ ਕਿਸੇ ਨੇ ਇਕੱਠੇ ਲੈਣੇ ਆ ਤਾਂ ਬਾਰਾਂ ਨੇ ਬਾਈ ਇਹ ਟੋਟਲ। ਠੀਕ ਆ ਬਾਈ ਜੀ। ਤੇ ਬਾਈ ਜੀ ਤਿੰਨ ਸੌ ਦੇ ਹਿਸਾਬ ਨਾਲ ਦੇਣੇ ਹੈਗੇ। ਠੀਕ ਹੈ ਜੀ। ਬਾਰਾਂ ਕਬੂਤਰ ਟੋਟਲ, ਜੇ ਕਿਸੇ ਨੇ ਇਕੱਠੇ ਚੱਕਣੇ ਇਕੱਠੇ ਵੀ ਚੱਕ ਸਕਦਾ ਬਾਈ। ਤੋਤੇ ਰੰਗੀ ਛਾਤਰੀ ਦੇ ਲੱਗੇ ਹੋਏ ਆ ਬਾਈ ਜੀ ਇਹ। ਠੀਕ ਹੈ ਜੀ। ਥੱਲੇ ਨੀਲਾ ਝਾਲਰ ਬਣਿਆ ਹੋਇਆ ਛਾਤਰੀ ਤੇ। ਠੀਕ ਹੈ ਜੀ। ਹਰੀ ਛਾਤਰੀ ਦੇ ਲੱਗੇ ਹੋਏ ਬਾਈ। ਤੇ ਤਿੰਨ ਸੌ ਦੇ ਹਿਸਾਬ ਨਾਲ ਆਪਣੇ ਦੇਣੇ ਆ ਬਾਈ ਜੀ। ਫੋਨ ਨੰਬਰ ਮੇਰਾ ਹੋਈ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ ਬਾਈ। ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ ਜੀ। ਤੇ ਪਿੰਡ ਨਾਗਰਾ ਹੈ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਠੀਕ ਹੈ ਨਾ? ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ ਜੀ। ਠੀਕ ਹੈ ਨਾ? ਜਿਹੋ ਜਿਹੇ ਤੁਸੀਂ ਆਪ ਹੋ ਨਾ, ਉਹ ਜਿਹੇ ਤੁਸੀਂ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਤੇ ਦੱਸਿਓ ਕਬੂਤਰ ਕਿੱਦਾਂ ਦੇ ਲੱਗੇ, ਵੀਡੀਓ ਕਿੱਦਾਂ ਦੀ ਲੱਗੀ ਬਾਈ ਜੀ। ਤੇ ਇੱਕ ਆਪਾਂ ਉਹੀ ਜਿਹੜਾ ਨਾਗਰਾ ਪ੍ਰੋਡਕਸ਼ਨ ਬਲੌਗਿੰਗ ਚੈਨਲ ਨਾ, ਉਹ ਸ਼ੁਰੂ ਕਰਨ ਲੱਗਿਆ ਬਾਈ ਦੁਬਾਰਾ ਆਪਾਂ ਹੁਣ, ਜਿਹਦੇ ਉੱਤੇ ਕਿ ਆਪਾਂ ਕਬੂਤਰਾਂ ਦੀ ਵੀਡੀਓ ਨਹੀਂ ਪਾਉਣ ਲੱਗੇ ਤੇ ਪਿੱਛੇ ਜਿਹੇ ਫਿਰ ਆਪਣਾ ਚੈਨਲ ਬੰਦ ਹੋ ਗਿਆ ਸੀ, ਉਹ ਆਪਾਂ ਦੁਬਾਰਾ ਸਟਾਰਟ ਕਰਨ ਲੱਗਿਆ ਬਾਈ। ਉਹ ਚੈਨਲ ਦੇ ਉੱਤੇ ਆਪਾਂ ਨਵੀਂ ਇਹ ਚੀਜ਼ ਪਾਉਣੀ। ਠੀਕ ਹੈ ਬਾਈ। ਉਹਨੂੰ ਵੀ ਫੋਲੋ ਕਰ ਲਿਓ, ਨਾਗਰਾ ਪ੍ਰੋਡਕਸ਼ਨ ਬਲੌਗਿੰਗ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਬਾਈ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ। ਤੇ ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਆ ਜਲਦੀ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।